ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲਕਾ ਦੇ। ਦੋਸਤੋ, ਅੱਜ ਪਹੁੰਚੇ ਆਪਾਂ ਰਾਮਪੁਰਾਫੂਲ। ਰਾਮਪੁਰਾਫੂਲ ਮੰਡੀ 1 ਤਰੀਕ ਨੂੰ ਹਰ ਮਹੀਨੇ ਦੀ ਲੱਗਦੀ ਹੈ। 2025 ਨਵਾਂ ਸਾਲ ਸਾਰਿਆਂ ਵਾਸਤੇ ਮੁਬਾਰਕਾਂ ਲੈ ਕੇ ਆਵੇ।
ਦੀ ਵੀਡੀਓ ਬਣਾਈ।
ਨਾਲ ਨੇ।
ਬਹੁਤ ਚੰਗੀ ਹੈ ਮੰਡੀ ਵੀਰੇ।
ਤੇ ਮੰਡੀ ਬਹੁਤ ਸੋਹਣੀ ਭਰੀ ਆ। ਤੇ ਦੋਸਤੋ, ਚੈਨਲ ਨੂੰ ਸਬਸਕਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਿਹਾ ਕਰੇ। ਤੇ ਰਿਕੁਐਸਟ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਫੋਲੋ ਜ਼ਰੂਰ ਕਰਿਆ ਕਰੋ। ਠੰਡ ਬੜੀ ਯਾਰ, ਤੁਹਾਡੇ ਇੱਕ ਸ਼ੇਅਰ, ਲਾਈਕ, ਕਮੈਂਟ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਤੇ ਮੇਰੇ ਵੀਰ, ਖਿੱਚ ਕੇ ਰੱਖੋ ਕੰਮ ਉੱਤੇ, ਭਾਵੇਂ ਸੱਟ ਮਾਰੋ ਜਿਹੜੇ ਲਾਲ ਜਿਹੇ ਤੇ ਗੂਠਾ ਮਾਰੋ, ਕੁਝ ਵੀ, ਮੈਨੂੰ ਚੈਨਲ ਸਬਸਕਰਾਈਬ ਚਾਹੀਦਾ। ਇਹ ਵੀਡੀਓ ਤੇ ਕਮ ਸੇ ਕਮ ਵੀ ਜ਼ਿਆਦਾ ਨਹੀਂ ਤੇ 2000 ਸਬਸਕਰਾਈਬ ਆਪਾਂ ਨੂੰ ਚਾਹੀਦਾ। ਤੇ ਮੁੜ ਕੇ ਮੁਕਤਸਰ ਆ ਮੇਲਾ ਵੀ ਆਉਣ ਵਾਲਾ, ਉਹ ਵੀ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ ਤੇ PDF ਮੇਲਾ ਵੀ, ਉਹ ਵੀ ਵਿਖਾਵਾਂਗੇ। ਤੇ ਆਓ ਮਿਲਦੇ ਆ ਵੀਡੀਓ ਵਿੱਚ। ਚਲੋ ਜੀ। ਲਓ ਦੋਸਤੋ, ਮੱਝਾਂ ਰਾਮਪੁਰਾ ਮੰਡੀ ਦੇ ਵਿੱਚ ਆ ਤੇ ਥੋੜਾ ਜਿਹਾ ਜਗ੍ਹਾ ਕਾਰਨ ਡੰਗਰ ਡਰਦਾ ਬੜਾ, ਖਰਾਬ ਬੜਾ ਕਰਦਾ। ਅਡਰ ਕੁਆਲਿਟੀ ਪਹਿਲਾਂ ਚੈੱਕ ਕਰੋ ਇਸ ਮੱਝ ਦੀ। ਪਿੱਠ ਪੂੜਾ ਬਹੁਤ ਸ਼ਾਨਦਾਰ। ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾ ਦਿੰਦੇ ਦੋਸਤੋ।
ਹਾਂ ਬਾਈ, ਸਵਾਰ ਕੇ।
ਇਹਨੂੰ ਕਰੀ ਮੂੰਹ ਮਾੜਾ ਬਈ ਇਹਦਾ।
ਇੱਧਰ ਬਾਈ ਕੋਲ ਨੂੰ।
ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਤੇ ਬਹੁਤ ਸੋਹਣੀ ਬਣਤਰ ਆ ਝੋਟੀ ਦੀ। ਥਣ ਲੇਵਾ ਵੇਖ ਸਕਦੇ। ਤੇ ਬਾਈ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿੰਨਵਾਂ ਸੂਆ ਜੀ ਇਹ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਜੀ 15 ਦਿਨ।
ਆ ਮਗਰ ਫਾਲਾ?
ਨਾ, ਦੂਜਾ ਜੀ ਉਹ।
ਉਧਰ ਉਧਰ।
ਆਹ ਖੜਾ ਜੀ।
ਕਿੰਨਾ ਦੁੱਧ ਆ ਜੀ?
ਦੁੱਧ ਹੁਣ 13 ਕਿਲੋ ਹੈ ਜੀ।
ਮਿਣਵਾ ਕੰਡੇ ਵਾਲਾ। ਕੀ ਡਿਮਾਂਡ ਕਰਦੇ ਹੋ?
ਮੁੱਲ ਤਾਂ 1,40,000 ਕਰਦੇ ਜੀ।
ਦੇਣ ਲੈਣ?
ਦੇਣ ਲੈਣੀ ਹੈ, ਬਸ ਕਰ ਦਾਂਗੇ ਥੋੜਾ।
ਚਲੋ ਨੰਬਰ ਦੱਸ ਦਿਓ।
98726।
ਹਾਂਜੀ।
23493।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਹੋਣਾਂ ਕੋਲ, ਕਰੋ ਚੈੱਕ, ਫੇਸ ਕੁਆਲਿਟੀ ਚੈੱਕ ਕਰੋ, ਹਾਈਟ, ਲੈਂਥ, ਰਿੰਗ ਸਿੰਗ ਬਿਲਕੁਲ ਜੈਡ ਬਲੈਕ, ਵੀ ਸ਼ੇਪ ਦੇ ਵਿੱਚ ਝੋਟੀ। ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ। ਲਾਇਓ ਜੀ। ਚੰਗਾ ਪਿੱਠ ਪੁੜਾ, ਪਤਲੇ ਚੰਮ ਦੇ ਵਿੱਚ ਝੋਟੀ, ਨਿੱਕੀ ਵੱਖੀ ਦੀ ਝੋਟੀ ਆ ਤੇ ਪੋਲੀ ਪਿੰਡੇ ਦੀ, ਬਿਲਕੁਲ ਪੋਲੀ ਪਿੰਡੇ ਦੀ। ਬੰਦ ਹੋ ਜੀ, ਬੰਦ ਹੋ। ਡੱਕ ਲਓ ਇੱਥੇ, ਡੱਕ ਲਓ ਇੱਕ ਮਿੰਟ। ਅਡਰ ਕੁਆਲਿਟੀ ਵੇਖੋ, ਟਾਈਟ ਅਡਰ ਕੁਆਲਿਟੀ ਆ ਤੇ ਥਣ ਆ ਜਿਹੜੇ ਦੋਸਤੋ ਬਹਿਣੀ ਵਾਲੇ ਪਾਸਿਓਂ ਦੇਖ ਸਕਦੇ ਤੁਸੀਂ, ਬਹੁਤ ਲਾਜਵਾਬ। ਤੇ ਬਾਈ ਨਾਲ ਕਰਦੇ ਆਂ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ? ਦੋਸਤੋ, ਹਾਈਟ ਚੈੱਕ ਕਰੋ ਵੀਰ ਦੇ ਲਾਗੇ ਖਲੋਤੀ ਦੀ, ਚੰਗਾ ਸੋਹਣਾ ਪਿੱਠ ਪੂੜਾ। ਦੂਜੇ ਸੂਏ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ? ਦੁੱਧ ਤੇ ਆ ਗਈ ਆ। ਕਿੰਨਾ ਦੁੱਧ ਆ? ਐ ਕੰਡੇ ਵਾਲਾ। ਥਣ ਭਾਂਡੇ ਦੀ ਇਹ ਬਿਲਕੁਲ ਸਾਫ ਭੋਲੀ ਆ। ਕੀ ਡਿਮਾਂਡ ਕਰਦੇ? ਮਾਨਤਾਨ ਫੋਨ ਤੇ ਨੰਬਰ ਦੱਸ ਦਿਓ।
ਮਾਤਨ ਕਰਦੇ ਮੌਕੇ। 73407 68122।
ਠੀਕ ਹੈ ਜੀ। ਲਓ ਦੋਸਤੋ, ਬੂਰੀ ਮੱਝ ਕਰੋ ਚੈੱਕ। ਬੜੇ ਸ਼ੌਕੀਨ ਹੁੰਦੇ ਵੀਰ ਮੇਰੇ ਕਈ ਬੂਰੀ ਦੇ, ਤੇ ਤਰਲੇ ਮਿੰਦ ਨਾਲ ਖੜਾਈ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ। ਲਾਇਓ ਜੀ, ਫੇਸ ਕੁਆਲਿਟੀ ਉਹ ਵੀ ਬਹੁਤ ਸ਼ਾਨਦਾਰ, ਚੰਗੀ ਸੋਹਣੀ ਝੋਟੀ ਸੰਭੀ ਹੋਈ ਆ, ਚੰਗਾ ਸੋਹਣਾ ਪਿੱਠ ਪੋੜਾ।
ਅੱਛਾ, ਇੱਕ ਗੱਲ ਬਈ ਹੋਰ ਹੈ, ਜਦੋਂ ਕੋਈ ਵੀ ਫੋਨ ਲਾਵੇ ਝੋਟੀ ਬਾਰੇ ਪੁੱਛੇ, ਰਾਤ ਨੂੰ 8 ਵਜੇ ਤੋਂ ਬਾਅਦ ਲਾਉਣਾ ਫੋਨ, ਉਦੋਂ ਪਹਿਲਾਂ ਡਿਊਟੀ ਤੇ ਆ।
ਹਾਂਜੀ, ਆ ਲਓ ਬਾਈ ਜੀ, 8 ਵਜੇ ਤੋਂ ਬਾਅਦ ਲਾਵੇ ਫੋਨ ਜਿੰਨੇ ਵੀ ਜਾਣਕਾਰੀ ਲੈਣੀ ਹੈ।
ਹਾਂ ਹਾਂ, ਜਾਣਕਾਰੀ ਲੈਣੀ, ਉਸ ਤੋਂ ਬਾਅਦ ਇਹ ਡਿਊਟੀ ਤੇ ਹੁੰਦਾ ਸਾਡਾ ਭਰਾ।
ਠੀਕ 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 ਹੈ, ਠੀਕ।
ਇਸੇ ਨੇ ਵੇਚਣੀ ਹੈ, ਇਸੇ ਦੇ ਉਹ ਹੈ। ਨੰਬਰ ਦਿੰਨੇ ਆ ਬਸ ਰਾਤ ਨੂੰ 8 ਵਜੇ ਤੋਂ ਬਾਅਦ।
ਹਵਾਨਾ ਵੇਖੋ, ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ? ਕਿੰਨਵਾਂ ਸੂਆ ਹੈ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
15 ਦਿਨ ਹੋ ਗਏ।
15 ਦਿਨ।
ਹਾਂਜੀ ਹਾਂਜੀ, 12 ਕਿਲੋ ਜਮਾਂ ਓਕੇ ਆ ਜਮਾਂ।
ਫੁੱਲ ਦੁੱਧ ਤੇ ਆ। ਕਿੰਨਾ ਦੁੱਧ ਹੈ ਟਾਈਮ? ਮਿਣਵਾ ਕੰਡੇ ਵਾਲਾ। ਧਾਰਾਂ ਧੂਰਾਂ ਦੀ ਕੀ ਡਿਮਾਂਡ ਕਰਦੇ ਹੋ?
ਇੱਕ ਵੀਹ ਮੰਗਦੇ ਆ।
ਮਾਨਤਾਨ ਬਾਈ ਦਾ 95 ਦੀ ਕਹਿੰਦੇ ਆ, ਦੇ ਦੋਗੇ?
ਮਾਨ ਤਾਨ ਤਾਂ ਹੁਣ ਕੀ ਕਰਾਂਗੇ ਜਾਇਜ਼ ਜੀ। ਚੱਲ 95 ਦੀ ਦੇ ਦਿਆਂਗੇ ਯਾਰ।
ਨੰਬਰ ਦੱਸ ਫਿਰ।
ਨੰਬਰ 62392 58949।
ਹਾਂਜੀ, ਲੈ ਬਾਈ ਆ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਇਹ ਇੱਕ ਹੋਰ ਝੋਟੀ ਵੀਰ ਹੋਣਾ ਕੋਲ, ਚੰਗਾ ਸੋਹਣਾ ਕੱਦ ਕਾਠ, ਚੰਗੀ ਸੋਹਣੀ ਅਡਰ ਕੁਆਲਿਟੀ ਆ, ਵੇਖ ਸਕਦੇ ਤੁਸੀਂ। ਫੇਸ ਕੁਆਲਿਟੀ ਚੈੱਕ ਕਰਾਉਣੇ ਤੁਹਾਨੂੰ, ਫੇਸ ਕੁਆਲਿਟੀ ਚੈੱਕ ਕਰੋ, ਜੈਡ ਬਲੈਕ ਬਿਲਕੁਲ। ਹਾਈਟ ਬਾਈ ਦੀ ਵੇਖ ਲਓ ਤੇ ਝੋਟੀ ਦੀ ਹਾਈਟ ਵੇਖ ਲਓ, ਬਹੁਤ ਸੋਹਣੀ ਅਡਰ ਕੁਆਲਿਟੀ। ਲੈ ਬਾਈ, ਉਹਦੀ ਤਾਂ ਹਿੱਕ ਆਨੇ ਹੈ, ਇਹਦੇ ਨਾਲ ਬਾਈ ਦੀ ਹਾਈਟ ਵੇਖ ਲਓ, ਬਾਈ ਦੀ ਹਾਈਟ ਨਾਲੋਂ ਤਾਂ ਸਿਰ ਕੱਢਦੀ ਆ ਤੇ ਬਹੁਤ ਸੋਹਣੀ ਝੋਟੀ ਆ। ਥਣ ਦੀ ਬਣਤਰ, ਅਡਰ ਕੁਆਲਿਟੀ ਤੇ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਹੋ ਤੁਸੀਂ, ਠੰਡੀ ਸੀਲ ਆ। ਤੇ ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਕਿੰਨਵਾਂ ਸੂਆ ਜੀ?
ਦੂਜਾ ਸੂਆ ਹੀ ਇਹਦਾ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ 4 ਦਿਨ ਸੂਈ।
ਇਹ ਪੂਰੀ ਬੋਲੇ 'ਚ ਆ।
ਇਹ ਜਮਾ ਮਗਰ ਕੱਟੀ।
ਮਗਰ ਕੀ ਹੈ ਇਹਦੇ? ਕੱਟੀ ਹੈ। ਚਲੋ ਇਹ ਵੀ ਲਾਏ ਬੰਦੀ। ਤੇ ਕਿੰਨਾ ਬੋਲਾ ਜੀ ਇਹ ਥੱਲੇ?
ਬੋਲਾ 15 ਕਿਲੋ।
ਇਹ ਵੀ ਕਰ ਜੂ 20 ਲੀਟਰ
ਇਹ ਤਾਂ 20-22 ਕਿਲੋ ਦੇ ਦੂ ਗਾਰੰਟੀ ਨਾਲ।
ਗਰੰਟੀ ਨਾ ਪੂਰੀ। ਕੀ ਡਿਮਾਂਡ ਇਹਦੀ?
ਇਹਦੀ 2.25।
ਨੰਬਰ ਦੱਸ ਦਿਓ। ਕਿਉਂ ਇਹ ਚੋਂ ਮੈਂ ਵੀ ਮਾਨਤਾਨ ਨਹੀਂ ਕਹਿਣਾ, ਝੋਟੀ ਬੜੀ ਤਗੜੀ।
98761 19182, 98761 19182।
ਫੇਰ ਦੱਸ ਦਿਓ। ਠੀਕ ਹੈ, ਮਿਹਰਬਾਨੀ ਜੀ, thank you. ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਹੋਣਾ ਕੋ ਬਹੁਤ ਲਾਜਵਾਬ ਝੋਟੀ। ਅਡਰ ਕੁਆਲਿਟੀ ਵੇਖ ਸਕਦੇ ਜੋ, ਪਿੱਠ ਪੂੜਾ ਚੈੱਕ ਕਰੋ, ਫੇਸ ਕੁਆਲਿਟੀ ਤੁਹਾਨੂੰ ਵਿਖਾਉਣੇ। ਰਿੰਗ ਸਿੰਗ ਜੈਡ ਬਲੈਕ ਵੇਖ ਸਕਦੇ, ਫੇਸ ਕੁਆਲਿਟੀ ਪਰੋਂ ਲੈ ਜਾਓ ਜੀ। ਤੇ ਬਹੁਤ ਸੋਹਣੀ ਝੋਟੀ ਨਿੱਕੀ ਦੀ ਵੱਖੀ ਦੇ ਵਿੱਚ, ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ ਆ। ਤੇ ਬਾਈ ਦੀ ਹਿੱਕ ਨਾਲੋਂ ਪਿੱਠ ਪੁੜਾ ਚੌੜਾ ਏ। ਚੌੜਾ ਨਾ ਬਾਈ? ਬਾਈ ਦੀ ਹਿੱਕ ਨਾਲੋਂ ਪਿੱਠ ਪੁੜਾ ਚੌੜਾ ਏ ਝੋਟੀ ਦਾ, ਦੇਖ ਸਕਦੇ ਹੋ ਤੁਸੀਂ। ਤੇ ਅਡਰ ਕੁਆਲਿਟੀ ਫੇਰ ਵੇਖ ਲਓ ਤੁਸੀਂ ਦੋਸਤੋ, ਉਲਟ ਬਹਿਣੀ ਵਾਲੇ ਪਾਸਿਓਂ ਥਣ ਚੈੱਕ ਕਰੋ, ਕਿਉਂਕਿ ਥਣ ਦੇ ਨਾਲ ਹੀ ਡੰਗਰ ਦਾ ਚਵਾ ਹੁੰਦਾ, ਫੇਸ ਕੁਆਲਿਟੀ ਵੇਖ ਸਕਦੇ ਹੋ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸ੍ਰੀ ਅਕਾਲ ਬਾਈ। ਵਧੀਆ ਵਧੀਆ ਬਾਈ।
ਕਿੰਨਵਾਂ ਸੂਆ ਜੀ?
ਸੂਆ ਦੂਜਾ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਇਹਨੂੰ 7-8 ਦਿਨ।
ਬੋਲੇ ਜੀ ਆ ਜੀ।
ਹਾਂ, ਬੋਲਾ 15 ਕਿਲੋ।
ਕਿੰਨਾ ਬੋਲਾ ਜੀ? ਕਿੰਨਾ ਦੁੱਧ ਕਰ ਜੂਗੀ?
ਦੁੱਧ ਦੇ ਦੂ ਬਈ 18-19 ਕਿਲੋ।
ਕੱਦ ਕਾਠ ਬਹੁਤ ਸੋਹਣਾ ਝੋਟੀ ਦਾ।
ਹਾਂ, ਜਵਾਨ ਹੈ।
ਕੀ ਡਿਮਾਂਡ ਆ ਜੀ?
ਡਿਮਾਂਡ ਤਾਂ 2 ਲੱਖ ਹੈ ਬਈ।
ਦੇਣ ਲੈਣਾ?
ਦੇਣ ਲੱਗਣ ਦੇ ਦਿਆਂਗੇ 81 ਦੀ।
ਚਲੋ ਨੰਬਰ ਦੱਸ ਦਿਓ ਜੀ।
98761 19182।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਕੋ ਬੇਕਮਾਲ, ਚੰਗੀ ਹਾਈਟ, ਵੀ ਸ਼ੇਪ ਦੇ ਵਿੱਚ, ਨਿੱਕੀ ਵੱਖੀ ਦੇ ਵਿੱਚ। ਅਡਰ ਕੁਆਲਿਟੀ ਚੈੱਕ ਕਰ ਸਕਦੇ ਦੋਸਤੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਲੈ ਬਾਈ। ਤੇ ਚੰਗਾ ਸੋਹਣਾ ਕੱਦ ਆ, ਪਤਲੀ ਬੂਥੀ ਦੇ ਵਿੱਚ ਤੇ ਰਿੰਗ ਸਿੰਗ ਆ, ਜੈਡ ਬਲੈਕ। ਬਾਕੀ ਬਾਈ ਤੋਂ ਲੈਨੇ ਜਾਣਕਾਰੀ ਸਾਰੀ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ ਤੇ ਕੀ ਦੁੱਧ ਆ। ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸਿਓਂ ਬਹੁਤ ਸੋਹਣਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਕਿੰਨਵਾਂ ਸੂਆ ਵੀਰ ਜੀ?
ਪਹਿਲਾਂ ਨਾ ਦੁੱਗੀ ਆ ਮੂੰਹ।
ਅੱਛਾ, ਦੁੱਗੀ ਆ ਮੂੰਹ, ਪਹਿਲਾ ਸੂਆ।
ਹਾਂ, ਪੱਟ ਦਾ ਇਹਨੂੰ 5-6 ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅਜੇ ਬੋਲੇ ਜੀ ਹੈ।
ਹਾਂ, 13 ਕਿਲੋ ਜੀ।
ਕਿੰਨਾ ਬੋਲਾ ਹੈ? ਦੁੱਧ 16-17 ਲੀਟਰ ਕਰ ਜੂਗੀ।
ਹਾਂ, 16 17।
ਕੱਦ ਕਾਠ ਬਹੁਤ ਸੋਹਣਾ ਹੈ।
ਹਾਂ, ਇਹ 2.25 ਜੀ।
ਕੀ ਡਿਮਾਂਡ ਕਰਦੇ? ਮਾਨਦਾਨ?
ਦੋ ਦੀ ਦੇ ਦਾਂਗੇ।
ਨੰਬਰ ਦੱਸ ਦਿਓ।
94 646 62 80।
ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ ਝੋਟੀ, ਬਹੁਤ ਸਾਫ ਸੁਥਰੀ, ਕੁੰਡੀ ਚੂਰ ਤੇ ਹਾਈਟ ਲੈਂਥ ਵੇਖ ਸਕਦੇ ਤੁਸੀਂ। ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ। ਲੈ ਭਾਈ, ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ ਬੇਕਮਾਲ। ਭੀੜ ਜ਼ਿਆਦੀ ਹੈ ਤਾਂ ਕਰਕੇ ਲੰਮੀ ਨਹੀਂ ਦੂਰੀ। ਅਡਰ ਕੁਆਲਿਟੀ ਫੇਰ ਦੇਖ ਸਕਦੇ ਹੋ, ਥਣ ਵੇਖ ਸਕਦੇ ਹੋ ਤੁਸੀਂ ਬਹਿਣੀ ਵਾਲੇ ਪਾਸੋਂ, ਸਾਫ ਸੁਥਰਾ ਥਣ। ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਵਧੀਆ ਜੀ, ਵਧੀਆ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਦੂਜਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਦੱਸ ਚਾਚਾ।
ਸੂਈ ਨੂੰ ਹੋ ਗਏ ਜੀ 10 ਕੁ ਦਿਨ ਹੋ ਗਏ।
10 ਦਿਨ ਹੋ ਗਏ ਆ।
ਹਾਂ ਜੀ ਹਾਂ।
ਮਗਰ ਕੀ ਆ ਜੀ?
ਕੱਟਾ ਜੀ।
ਮਗਰ ਕੱਟਾ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ 16 ਲੀਟਰ ਤਿਆਰ ਹੈ ਜੀ।
14 16 16।
16 ਜੀ, 16।
ਐ ਮਿਣਵਾ ਕੰਡੇ ਵਾਲਾ ਜੀ।
ਐ ਕੰਡੇ ਵਾਲਾ ਜੀ।
ਕੀ ਡਿਮਾਂਡ ਕਰਦੇ ਜੋ?
ਕਹਿੰਦਾ ਡੇਢ ਜੀ।
ਦੇਣ ਲੈਣ?
ਦੇਣ ਨਾਲ 140 ਜੀ।
ਨੰਬਰ ਦੱਸ ਦਿਓ ਜੀ।
76962 73427।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਕਰੋ ਚੈੱਕ, ਜਿੱਡੀ ਝੋਟੀ ਆਪ ਓਡਾ ਹੀ ਹਵਾਨਾ ਲਈ ਫਿਰਦੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਚੱਡਾ ਹੈ ਜੀ ਇਹਦਾ। ਫੇਸ ਕੁਆਲਿਟੀ ਵੇਖ ਲਓ, ਬਣਤਰ ਵੇਖ ਲਓ ਝੋਟੀ ਦੀ, ਹਾਈਟ ਵੇਖ ਸਕਦੇ ਜੋ, ਪਰ ਅਡਰ ਕੁਆਲਿਟੀ ਬੇਲਾਜਵਾਬ ਹੈ। ਲੈ ਆਓ ਜੀ।
ਸਿੰਗ ਥੋੜਾ ਜਿਹਾ ਇੱਕ ਟੁੱਟਾ ਹੈ, ਸਿੰਗ ਨੂੰ ਛੱਡੋ ਤੁਸੀਂ, ਦੁੱਧ ਵੇਖਣ ਵਾਲੀ ਚੀਜ਼ ਆ ਤੇ ਥਣ ਵੇਖਣ ਵਾਲੀ ਚੀਜ਼ ਆ। ਥਣਾਂ ਦੀ ਕੁਆਲਿਟੀ, ਸਪੇਸ ਵੇਖ ਸਕਦੇ ਤੁਸੀਂ ਇਹ, ਤੇ ਬਹਿਣੀ ਵਾਲੇ ਪਾਸਿਓਂ ਥਣ ਚੈੱਕ ਕਰ ਸਕਦੇ ਤੁਸੀਂ। ਬਹੁਤ ਸੋਹਣੀ ਸਪੇਸ, ਬਹੁਤ ਸੋਹਣਾ ਥਣ ਤੇ ਅੱਧਾ ਅੱਧਾ ਫੁੱਟ ਜਿਹਨੂੰ ਫੁੱਟ ਆਂਦੇ ਨਾ ਹਵਾਨਾ ਬਾਹਰ ਨੂੰ, ਆਹ ਕੱਢਿਆ ਇਹਨੇ, ਆਹ ਵੇਖ ਸਕਦੇ ਤੁਸੀਂ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਦੂਜਾ ਜੀ।
ਕਿੰਨਵਾਂ ਸੂਆ ਜੀ? ਦੂਜਾ।
ਹਾਂਜੀ, ਇਹਨੂੰ 15 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕੀ ਮਗਰ ਆ?
ਕੱਟੀ ਹੈ ਜੀ।
ਕੱਟੀ ਆ। ਚਲੋ, ਮੋਹਰਾ ਨਸਲ ਦੇ ਵਿੱਚ।
ਹਾਂਜੀ, 16 ਲੀਟਰ ਜੀ।
ਕਿੰਨਾ ਦੁੱਧ ਤਿਆਰ ਆ? ਮਿਣਵਾ ਕੰਡੇ ਵਾਲਾ।
ਐ ਨਹੀਂ, 1.5 ਲੱਖ ਜੀ।
ਕੀ ਡਿਮਾਂਡ ਕਰਦੇ ਹੋ? ਦੇਣ ਲੈਣ?
ਬਸ ਮੌਕੇ ਤੇ ਮਾਨਤਾਨ ਕਰ ਦਾਂਗੇ।
ਥਣ ਭਾਂਡੇ ਬਿਲਕੁਲ ਸਾਫ਼ ਆ।
ਹਾਂਜੀ ਹਾਂਜੀ।
ਠੀਕ ਹੈ, ਨੰਬਰ ਦੱਸ ਦਿਓ।
98787 31974।
ਹਾਂਜੀ, ਫੇਰ ਦੱਸਿਓ ਜੀ।
98787 31974।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ, ਕੱਦ ਕਾਠ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਅਡਰ ਕੁਆਲਿਟੀ ਦਾ ਮਹਾਰਾਜ ਨੇ ਬਹੁਤ ਸੋਹਣੀ ਲਾਈ ਇਹਨੂੰ। ਲਾਇਓ ਬਾਈ, ਲਿਬੜ ਨਾ ਜਾਵੇ।
ਲਓ ਜੀ ਲਓ।
ਕਿਆ ਅਡਰ ਕੁਆਲਿਟੀ ਆ, ਨਿੱਕੀ ਵੱਖੀ ਦੇ ਵਿੱਚ ਝੋਟੀ ਆ।
ਕੀ ਮੁੱਲ ਕਰਦਾ ਬਾਈ?
ਪੁੱਛਦੇ ਬਾਈ। ਤੇ ਅਡਰ ਕੁਆਲਿਟੀ ਦੇਖੋ ਦੋਸਤੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ
3 ਲੱਖ ਰੁਪਏ ਬਾਈ।
ਤੇ ਥਣ ਭਾਂਡੇ ਦੀ ਬਿਲਕੁਲ ਸਾਫ ਸੁਥਰੀ ਆ। ਥਣ ਵੇਖ ਸਕਦੇ ਤੁਸੀਂ, ਬਹੁਤ ਸੋਹਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਇਹ ਪਹਿਲਾ ਜੀ,
ਕਿੰਨਵਾਂ ਸੂਆ ਜੀ? ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਹਫਤਾ।
ਕਿੰਨਾ ਦੁੱਧ ਕਰ ਆਈ ਆ?
ਦੁੱਧ ਹੈਗਾ 16 ਕਿਲੋ ਜੀ।
ਐ ਮਿਣਵਾ ਕੰਡੇ ਵਾਲਾ, ਥਣ ਭਾਂਡੇ ਦੀ ਬਿਲਕੁਲ ਸਾਫ।
ਹਾਂਜੀ, ਜਮਾ ਇੱਕ ਨੰਬਰ।
ਕੀ ਡਿਮਾਂਡ?
3 ਲੱਖ ਰੁਪਏ ਜੀ।
ਮਾਨਦਾਨ?
ਮਾਨ ਤੁਹਾਨੂੰ ਮੌਕੇ ਤੇ ਕਰ ਦਾਂਗੇ ਜੀ।
ਨੰਬਰ ਦੱਸ ਦਿਓ।
98725 90621।
ਹਾਂਜੀ, ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਕੋਲ, ਬਹੁਤ ਸੋਹਣਾ ਕੱਦ, ਰਿੰਗ ਸਿੰਗ, ਜੈਡ ਬਲੈਕ ਝੋਟੀ ਆ। ਤੇ ਤੋਰ ਕੇ ਤੁਹਾਨੂੰ ਅਡਰ ਕੁਆਲਿਟੀ ਥੋੜੀ ਦਿਖਾ ਦਿੰਨੇ ਆ। ਥਾਂ ਬੜਾ ਭੀੜਾ, ਬਹੁਤ ਸੋਹਣਾ। ਲਾਇਓ ਜੀ,
ਦੇਖੀ ਬਾਈ ਬੱਚੇ।
ਬਹੁਤ ਸੋਹਣੀ ਅਡਰ ਕੁਆਲਿਟੀ ਦੀ ਮਾਲਕ ਹੈ। ਨਿੱਕੀ ਵੱਖੀ ਦੇ ਵਿੱਚ ਝੋਟੀ ਆ, ਥਾਂ ਬੜਾ ਭੀੜਾ ਹੈ ਤੇ ਇਹ ਕਰਕੇ ਥੋੜਾ ਜਿਹਾ ਨਾ ਐਡਜਸਟਮੈਂਟ ਕਰਨੀ ਪੈਣੀ ਹੈ। ਪਰ ਅਡਰ ਕੁਆਲਿਟੀ ਦੇਖੋ ਤੁਸੀਂ, ਲਾਜਵਾਬ ਅਡਰ ਕੁਆਲਿਟੀ ਆ, ਚੰਗਾ ਸੋਹਣਾ ਪਿੱਠ ਪੂੜਾ ਤੇ ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਕਾਫੀ ਸੋਹਣਾ ਥਣ ਲੱਗਾ। ਤੇ ਬਾਈ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੰਨਵਾਂ ਸੂਆ ਜੀ?
ਪਹਿਲਣਾ ਜੀ।
ਪਹਿਲਾਂ ਨਾ ਜੀ।
ਲੋ ਹਾਂਜੀ।
ਕਿਆ ਬਾਤ ਹੈ, ਬਹੁਤ ਕਰਦੀ ਆ ਕਿ ਵਪਾਰ ਲੈਂਦਾ ਹੈ?
ਨਾ, ਲੈਤੀ ਸੀ, ਲੈਤੀ ਸੀ।
ਅੱਛਾ, ਲੈਤੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 15 ਦਿਨ ਸੂਈ ਨੂੰ।
ਮਗਰ ਕੀ ਆ?
ਇਹਦੇ ਮਗਰ ਹਾਂ, ਕੱਟਾ।
ਕਟਾ ਲੱਗਦਾ। ਠੀਕ। ਕਿੰਨੇ ਦੁੱਧ ਤੇ ਆ ਗਈ ਆ?
ਇਹਦੇ ਥੱਲੇ ਦੁੱਧ ਹੁਣ ਹੈਗਾ ਗਾ 14 ਤੋਂ 15 ਲੀਟਰ ਖੁੱਲਾ ਤਿਆਰ ਆ।
ਜਾਣੀ ਕਿ ਪੂਰਾ ਦੁੱਧ ਘਰ ਆਈ ਆ। ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇਹਦੀ 81।
ਦੇਣ ਲੈਣ?
ਦੇਣ ਲੈਣ ਬਸ 170 ਦੀ ਕਰ
ਨੰਬਰ ਦੱਸ ਦਿਓ ਜੀ।
ਹੈ। ਨੰਬਰ 98781 82 82।
ਨੰਬਰ ਦਾ। ਹਾਂਜੀ, ਠੀਕ ਹੈ। ਆਪਾਂ 14 ਲੀਟਰ ਦੁੱਧ ਪੂਰਾ ਚਵਾਉਣਾ ਥੱਲੇ, 15 ਲੀਟਰ।
15 ਜੀ, ਜਮਾ ਮਿਣ ਕੇ ਦੇਵਾਂ,
ਠੀਕ, ਭਾਵੇਂ ਚਾਰ ਡੰਗ ਚੋਲੇ। ਥਣਾ ਤੋਂ ਬਿਲਕੁਲ ਸਾਫ, ਬਹੁਤ ਸੋਹਣੀ ਝੋਟੀ ਹੈ ਜੀ।
ਜਮਾ ਓਕੇ ਜੀ। ਹਾਂਜੀ
ਬਾਈ ਜਿੰਨੇ ਵੀ ਲੈਣੀ ਬਾਈ ਨਾਲ ਸੰਪਰਕ ਕਰ ਲਿਓ।
ਹਾਂ।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ, ਫੇਸ ਕੁਆਲਿਟੀ, ਰਿੰਗ ਸਿੰਗ, ਬਿਲਕੁਲ ਰਿੰਗ ਸਿੰਗ ਹਾਂ। ਤੇ ਅਡਰ ਕੁਆਲਿਟੀ ਚੈੱਕ ਕਰੋ ਦੋਸਤੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ, ਦੇਖ ਸਕਦੇ ਤੁਸੀਂ, ਬਹੁਤ ਸੋਹਣੀ ਝੋਟੀ ਆ। ਲਾਇਓ ਜੀ, ਚੰਗੀ ਲੈਂਥ ਤੇ ਮੀਡੀਅਮ ਹਾਈਟ ਆ, ਹੈ ਬਿਲਕੁਲ ਜੈਡ ਬਲੈਕ, ਪੂਛ ਤੇ ਵਾਲ ਚਿੱਟੇ ਆ ਤੇ ਅਡਰ ਕੁਆਲਿਟੀ ਵੇਖ ਸਕਦੇ ਹੋ। ਤੇ ਥਣ ਜਿਹੜੇ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸੋਂ ਦਿਖਾ ਦਿੰਦੇ ਆ, ਥਣ ਚੈੱਕ ਕਰ ਸਕਦੇ ਬਹਿਣੀ ਵਾਲੇ ਪਾਸੋਂ, ਬਿਲਕੁਲ ਸਾਫ। ਆਇਓ ਭਾਈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ? ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹ 12-13 ਦਿਨ ਹੋ ਗਏ।
ਮਗਰ ਕੀ ਹੈ ਜੀ?
ਮਗਰ ਕੱਟਾ ਜੀ।
ਕੱਟਾ ਜੀ।
ਹਾਂਜੀ।
ਕਿੰਨਾ ਦੁੱਧ ਤੇ ਆ ਗਈ ਆ?
ਦੁੱਧ 16 ਲੀਟਰ ਹੈ ਜੀ।
ਐ ਮਿਣਵਾ ਕੰਡੇ ਵਾਲਾ, ਥਣ ਭਾਂਡੇ ਦੀ ਕੋਈ ਭੂਰ ਭਾਰ ਛੱਟਾ ਨਹੀਂ।
ਜਮਾ ਜਮਾ ਕੰਡੇ ਵਾਲਾ, ਜਮਾ ਸਾਫ, ਓਕੇ ਓਕੇ।
ਕੀ ਡਿਮਾਂਡ ਕਰਦੇ ਜੋ?
1.60 ਕਰਦੇ ਆ ਜੀ।
ਦੇਣ ਲੈਣ?
ਔਰ ਡੇਢ ਦੀ ਛੱਡ ਦਾਂਗੇ।
ਨੰਬਰ ਦੱਸ ਦਿਓ।
62394 70151।
ਹਾਂਜੀ, ਠੀਕ ਹੈ। ਲਓ ਦੋਸਤੋ, ਬੂਰੀ ਨੀਲੀ ਰਾਵੀ ਆ, ਚੈੱਕ ਕਰੋ ਅਡਰ ਕੁਆਲਿਟੀ। ਮੇਰੇ ਵੀਰ ਕਈ ਬੂਰੀ ਦੇ ਸ਼ੌਕੀਨ ਬੜੇ ਹੁੰਦੇ। ਬਹੁਤ ਸੋਹਣੀ, ਇੱਥੇ ਇਹਨੂੰ ਤੋਰ ਲਿਓ, ਬਹੁਤ ਸੋਹਣੀ ਝੋਟੀ ਆ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਲੈ ਆਓ ਜੀ, ਫੇਸ ਕੁਆਲਿਟੀ ਚੈੱਕ ਕਰੋ, ਨੀਲੀ ਰਾਵੀ ਦੇ ਵਿੱਚ ਆਉਂਦੀ ਆ। ਚੰਗਾ ਸੋਹਣਾ ਪਿੱਠ ਪੂੜਾ ਹੈ, ਚੰਗਾ ਸੋਹਣਾ ਵਜਨ ਵੱਟਾ ਤੇ ਥਣ ਵੇਖੋ ਬੂਰੀ ਦੇ ਬੇਕਮਾਲ, ਅਡਰ ਕੁਆਲਿਟੀ ਬੇਕਮਾਲ। ਕਰਦੇ ਵੀਰ ਜੀ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਨਾ ਹੋ ਗਏ ਹੋਣਗੇ 12-13 ਦਿਨ।
ਕਿੰਨਾ ਦੁੱਧ ਤੇ ਆ ਗਈ ਆ?
ਦੁੱਧ ਉਹਨਾਂ ਦਾ 14 ਕਿਲੋ ਹੈ ਜੀ।
ਐ ਮਿਣਵਾ ਕੰਡੇ ਵਾਲਾ।
ਹਾਂਜੀ ਹਾਂ।
ਕੀ ਡਿਮਾਂਡ ਆ?
ਡਿਮਾਂਡ ਇਹਦਾ 1.80 ਹੈ ਜੀ।
ਦੇਣ ਲੈਣ?
ਮਾਣ ਤਾਨ ਕਰ ਦਾਂਗੇ ਇਹਦਾ।
ਚਲੋ ਨੰਬਰ ਦੱਸ ਦਿਓ ਜੀ।
97819 ਜੀ 95225।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਬਹੁਤ ਸ਼ਾਨਦਾਰ, ਚੰਗਾ ਸੋਹਣਾ ਕੱਦ ਕਾਠ ਤੇ ਚੰਗਾ ਸੋਹਣਾ ਅਡਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਅਡਰ ਕੁਆਲਿਟੀ। ਲਾਇਓ ਜੀ, ਹਾਈਟ ਲੈਂਥ ਬਹੁਤ ਸੋਹਣੀ, ਸਿੰਗ, ਫੇਸ ਕੁਆਲਿਟੀ ਬਹੁਤ ਸਾਫ ਸੁਥਰੀ ਝੋਟੀ ਆ। ਵੀ ਸ਼ੇਪ ਦੇ ਵਿੱਚ ਝੋਟੀ, ਨਿੱਕੀ ਵੱਖੀ ਦੇ ਵਿੱਚ, ਪਿੱਠ ਪੂੜਾ ਬਹੁਤ ਭਾਰਾ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਉਲਟ ਬਹਿਣੀ ਵਾਲੇ ਪਾਸਿਓਂ ਥਣ ਚੈੱਕ ਕਰੋ ਦੋਸਤੋ, ਬਹੁਤ ਸੋਹਣਾ ਥਣ ਹੈ। ਤੇ ਕਰਦੇ ਵੀਰ ਜੀ ਨਾਲ ਗੱਲ। ਕਿੰਨਵਾਂ ਸੂਆ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 25-28 ਦਿਨ ਜੀ।
25-28 ਦਿਨ।
ਹਾਂਜੀ।
ਫੁੱਲ ਦੁੱਧ ਤੇ ਆ ਗਈ।
ਹਾਂਜੀ ਹਾਂ।
ਕਿੰਨਾ ਦੁੱਧ ਤਿਆਰ ਆ?
ਦੁੱਧ 15 ਕਿਲੋ ਜਮਾ ਕੰਡੇ ਵਾਲਾ ਜੀ।
ਐ ਕੰਡਿਆ।
ਜਮਾ ਕੰਡੇ ਵਾਲਾ ਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ?
ਹਾਂ। ਇਹਦਾ 1.60 ਹੈ ਜੀ।
ਦੇਣ ਲੈਣ?
ਮਾਣ ਤਾਨ ਕਰ ਦਾਂਗੇ।
ਥੋੜਾ ਬਹੁਤਾ ਹੀ।
ਹਾਂਜੀ ਹਾਂ।
ਨਹੀਂ, ਕੱਦ ਕਾਠ ਸੋਹਣਾ ਝੋਟੀ ਦਾ।
ਹਾਂਜੀ ਹਾਂ।
ਚਲੋ ਤੇ ਨੰਬਰ ਦੱਸ ਦਿਓ।
ਨੰਬਰ 97819 95225।
ਹਾਂਜੀ, ਤੇ ਥਣਾਂ ਥੁਣਾਂ ਦੀ ਬਿਲਕੁਲ ਸਾਫ਼ ਆ, 15 ਲੀਟਰ ਆਪਾਂ ਤੋਂ ਚਵਾਉਣਾ ਏ।
ਪੂਰੀ ਫੁੱਲ ਤਾਰ ਫੁੱਲ ਜਮਾ ਜਮਾ। ਹਾਂਜੀ ਹਾਂ।
ਠੀਕ ਹੈ ਜੀ, ਚਲੋ ਮਿਹਰਬਾਨੀ ਜੀ, Thank you.
ਠੀਕ ਹੈ।
ਲਓ ਵੀਰ ਹੋਣਾ ਕੋਈ ਇੱਕ ਹੋਰ ਨਗੀਨਾ ਮੋਹਰਾ ਨਸਲ ਦੇ ਵਿੱਚ ਹੀ, ਚੈੱਕ ਕਰੋ ਫੇਸ ਕੁਆਲਿਟੀ, ਰਿੰਗ ਸਿੰਗ, ਵੀ ਸ਼ੇਪ ਦੇ ਵਿੱਚ ਝੋਟੀ, ਨਿੱਕੀ ਵੱਖੀ ਦੇ ਵਿੱਚ, ਤੇ ਆਰਡਰ ਕੁਆਲਿਟੀ ਇਹਦੀ ਵੀ ਟਾਈਟ ਤੇ ਚੌਰਸ ਆਰਡਰ ਕੁਆਲਿਟੀ ਆ। ਲਾਇਓ ਜੀ, ਬਹੁਤ ਸੋਹਣੀ ਝੋਟੀ ਆ। ਹਾਈਟ ਇਹਦੀ ਥੋੜੀ ਜਿਹੀ ਮੀਡੀਅਮ ਆ, ਪਰ ਬੰਤਰ ਬਹੁਤ ਸੋਹਣੀ ਸਾਫ਼ ਆ। ਕਿਉਂ ਇੱਕ ਸਫਾਈ ਵੀ ਚਾਹੀਦੀ ਝੋਟੀ ਦੀ, ਉਹ ਬਹੁਤ ਸੋਹਣੀ ਆ। ਆਰਡਰ ਕੁਆਲਿਟੀ ਬਿਲਕੁਲ ਕਿਸੇ ਪਾਸੋਂ ਟੇਢਾ ਨਹੀਂ ਆ, ਕੋਈ ਐਵੇਂ ਹਿਲਦਾ ਨਹੀਂਗਾ, ਟਾਈਟ ਆਰਡਰ ਕੁਆਲਿਟੀ ਆ। ਤੇ ਥਣਾਂ ਦੀ ਕੁਆਲਿਟੀ ਸਪੇਸ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ। ਸਤਿ ਸ਼੍ਰੀ ਅਕਾਲ ਵੀਰ ਜੀ, ਇਹ ਕਿੰਨਵਾਂ ਸੂਆ ਜੀ?
ਸਤਿ ਸ਼੍ਰੀ ਅਕਾਲ। ਇਹ ਜੀ ਦੂਜੇ ਸੂਏ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ 9 ਦਿਨ ਹੋ ਗਏ ਜੀ।
ਮਗਰ ਕੀ ਇਹਦੇ?
ਮਗਰ ਮੇਲ ਆ ਜੀ ਇਹਦੇ।
ਫੀਮੇਲ ਆ, ਠੀਕ ਹੈ।
ਹਾਂਜੀ।
ਕਿੰਨਾ ਦੁੱਧ ਕਰ ਗਈ ਹੈ ਜੀ?
ਇਹ ਜੀ 11 11.5 ਕਿਲੋ ਤਿਆਰ ਹੈ।
ਅਜੇ 9 ਦਿਨਾਂ 'ਚ ਤਾਂ ਵਧੂਗੀ, 15 ਕੁ ਦਿਨ ਤਾਂ ਡੰਗਰ ਮੇਰੇ ਹਿਸਾਬ ਨਾਲ ਦੁੱਧੋਂ ਵੱਧਦਾ ਨਾ।
ਹਾਂਜੀ ਹਾਂਜੀ, ਵੱਧ ਹੈ ਜੀ।
ਚਲੋ ਕਿੰਨਾ ਕਰ ਜੂ ਤੁਹਾਡੇ ਹਿਸਾਬ ਨਾਲ?
ਇਹ 13-14 ਕਿਲੋ ਆਰਾਮ ਨਾਲ ਦੇਊਗੀ।
ਆਪਾਂ ਕਿੰਨੇ ਦੀ ਗਾਰੰਟੀ ਨਾਲ ਦੇਣੀ ਆ?
ਆਪਾਂ ਜੀ 14 ਦੀ ਗਾਰੰਟੀ ਦਿੰਦੇ ਹਾਂ ਜੀ।
14 ਦੀ ਗਾਰੰਟੀ। ਕੀ ਡਿਮਾਂਡ ਇਹਦੀ?
ਹਾਂਜੀ। ਇਹਦੀ 1.15 ਜੀ।
ਅੱਛਾ, ਥਣਾ ਥੁਣਾ ਦੀ ਬਿਲਕੁਲ ਸਾਫ਼ ਆ, ਐ ਮੋਟੀ ਤਾਰ।
ਬਿਲਕੁਲ ਸਾਫ਼ ਆ ਜੀ, ਜਮਾ ਜਮਾ ਵਧੀਆ ਜੀ।
ਕੀ ਹੈ ਮਾਨਤਾਨ ਹੋਊ ਇਹਦੇ ਚੋਂ?
ਮਾਨਤਾਨ ਕਰਦੇ ਹਾਂ ਜੀ।
ਨੰਬਰ ਦੱਸ ਦਿਓ,
7895154461, 7895154461।
ਫੇਰ ਦੱਸ ਦਿਓ। ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀਆਂ, ਪਰ ਬਹੁਤ ਸੋਹਣੀ ਝੋਟੀ, ਫੇਸ ਕੁਆਲਿਟੀ, ਗੋਲ ਸਿੰਗ, ਪਤਲੀ ਬੂਥੀ ਤੇ ਵੀ ਸ਼ੇਪ ਦੇ ਵਿੱਚ ਝੋਟੀ। ਠੰਡ ਦਾ ਕਰਕੇ ਉੱਤੇ ਕੱਪੜਾ ਪਾਇਆ, ਪਰ ਚਾਲ ਤੋਂ ਪਤਾ ਲੱਗ ਜਾਂਦਾ। ਪਿੱਠ ਪੂੜਾ, ਆਰਡਰ ਕੁਆਲਿਟੀ ਗਾਵਾਂ ਵਰਗੀ ਟਾਈਟ ਆਰਡਰ ਕੁਆਲਿਟੀ ਆ ਤੇ ਬਹੁਤ ਸੋਹਣਾ ਥਣ ਲੱਗਾ। ਲਾਇਓ ਜੀ, ਠੰਡੀ ਧੀਰੀ ਸੁਭਾਅ ਦੀ ਹੈ ਝੋਟੀ, ਪਤਾ ਲੱਗ ਜਾਂਦਾ ਆਪਾਂ ਨੂੰ, ਪਰ ਹੈ ਬੰਤਰ ਬਹੁਤ ਸ਼ਾਨਦਾਰ, ਸਾਫ਼ ਬਿਲਕੁਲ। ਤੇ ਥਾਣਾ ਜਿਹੜੇ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ, ਥਣ ਵੇਖ ਸਕਦੇ, ਕਿਉਂਕਿ ਥਣਾਂ ਦੇ ਸਿਰ ਤੇ ਚਵਾ ਤੇ ਦੁੱਧ ਭਾਵੇਂ 20 ਲੀਟਰ ਹੋਵੇ, ਜੇ ਥਣ ਨਹੀਂ ਕੰਮ ਦਾ ਤੇ ਚਵਾਉਣ ਦਾ ਸਵਾਦ ਨਹੀਂ ਆਉਂਦਾ। ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬੰਤਰ ਆ ਹਵਾਨੇ। ਤੇ ਕਰਦੇ ਬਾਈ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ ਜੀ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 7 ਦਿਨ ਹੋ ਗਏ ਜੀ।
ਮਗਰ ਕੀ ਹੈ ਜੀ?
ਕੱਟੀ ਹੈ ਜੀ।
ਕੱਟੀ ਹੈ ਜੀ, ਮਗਰ ਕੱਟੀ ਉਹੀ ਆ, ਬਿਲਕੁਲ ਜੈਡ ਬਲੈਕ ਆ, ਜੈਡ ਬਲੈਕ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਹੈ ਜੀ?
ਦੁੱਧ 13 13.5 ਕਿਲੋ ਕਰ ਗਈ ਜੀ, ਹੁਣ ਤਿਆਰ ਹੈ।
ਤਿਆਰ ਵਧੂਗੀ ਹੈ ਜੀ?
ਹਾਂਜੀ। ਇਹ 16 17 ਲੀਟਰ ਦੇਊ ਜੀ।
ਆਪਾਂ ਯਾਨੀ ਕਿ 13 13.5 14 ਲੀਟਰ ਦੀ ਇਹ ਗਾਰੰਟੀ ਨਾਲ ਦਿੰਨੇ ਆ, 14 ਦੀ ਗਾਰੰਟੀ ਆ, ਕਿਉਂਕਿ ਅਗਲੇ ਦੀ ਸਾਂਭ ਤੇ ਵੀ ਡਿਪੈਂਡ ਕਰਦਾ।
ਨਹੀਂ, 14 ਦੀ ਗਾਰੰਟੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ?
ਇਹਦਾ ਇੱਕ ਤੀਹ ਮੁੱਲ ਕਰਦੇ ਜੀ।
ਮਾਨਦਾਨ ਮੌਕੇ ਤੇ ਨੰਬਰ ਦੱਸ ਦਿਓ ਜੀ।
ਮਾਨਤਾਨ ਕਰਦੇ ਹਾਂ ਜੀ, ਕਰ ਦਿਆਂਗੇ। 7895154461, 7895154461।
ਠੀਕ ਹੈ ਜੀ, thank you. ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ, ਚੰਗਾ ਸੋਹਣਾ ਕੱਦ ਕਾਠ ਆ, ਚੰਗੀ ਸੋਹਣੀ ਬੰਤਰ, ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੌਰਸ ਆਰਡਰ ਕੁਆਲਿਟੀ ਦੇ ਬੇਕਮਾਲ, ਚੰਗਾ ਸੋਹਣਾ ਪੇਟ ਪੂੜਾ। ਲੈ ਆਓ ਭਾਊ ਜੀ, ਬੰਦ ਹੋ। ਬਹੁਤ ਸੋਹਣੀ ਝੋਟੀ, ਛਪਰਿਆ ਸਿੰਗ ਆ ਖੁੱਲਾ ਤੇ ਸੀਲ ਠੰਡੀ ਸਾਊ। ਵੇਖ ਲਓ ਵੀ ਭਾਊ ਨੇ ਉਤਰੇ ਰੱਸਾ ਛੱਡਤਾ ਜੋ ਉਦਾਂ ਹੀ ਖਲੋ ਗਈ ਜੋ। ਮਗਰ ਕੀ ਭਾਊ ਜੀ?
ਬੱਚੇ ਕੱਟਾ ਜੀ।
ਲਓ ਕੱਟਾ, ਉਹ ਵੀ ਨੀਲੀ ਰਾਵੀ ਦਾ ਹੀ ਆ। ਨੀਲੀ ਰਾਵੀ ਦਾ ਕੱਟਾ ਦੋਸਤੋ, ਵੇਖ ਸਕਦੇ ਤੁਸੀਂ, ਚੰਗਾ ਸੋਹਣਾ। ਤੇ ਕਿੰਨੇ ਦਿਨ ਹੋ ਗਏ? ਇੱਥੇ ਨਾਲ ਆ ਜਾਓ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਜੀ 19 ਤਰੀਕ ਦੀ ਸੂਈ ਆ।
19 ਤਰੀਕ। ਕਿੰਨਵਾਂ ਸੂਆ ਏ?
ਦੂਜਾ ਸੂਆ ਜੀ।
ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਆ?
ਪਹਿਲੇ ਸੂਏ ਜੀ ਇਹਨੇ 11 ਲੀਟਰ ਦੁੱਧ ਪਾਇਆ।
19 ਤਰੀਕ, ਹੁਣ ਦੁੱਧ ਤੇ ਆ ਗਈ, ਯਾਨੀ ਕਿ 11 12 ਦਿਨ ਹੋ ਗਏ।
ਦੁੱਧ ਨਹੀਂ ਹਜੇ, ਦੁੱਧ ਕਰੂਗੀ ਹਜੇ।
ਕਿੰਨਾ ਕਰ ਗਈ ਹੁਣ?
ਹੁਣ 13 ਲੀਟਰ ਦੁੱਧ ਤਿਆਰ ਹੈ।
15 ਕਰ ਜੂ, 15 16?
15 ਵੀ ਕਰ ਸਕਦੀ ਹੈ, ਪਰ 14 ਦੀ ਗਾਰੰਟੀ ਦੇ ਸਕਦੇ ਹਾਂ।
ਕੱਦ ਕਾਠ ਸੋਹਣਾ ਝੋਟੀ ਦਾ ਉਤਰਾ।
ਹਾਂ, ਕਰ ਸਕਦੀ ਹੈ 15 ਵੀ ਕਰਦਾ ਕਰਦਾ, ਬਿਲਕੁਲ ਕਰਦਾ।
ਇਹ ਮੌਸਮ ਤੇ ਵੀ ਡਿਪੈਂਡ ਕਰਦਾ ਥੋੜਾ ਜਿਹਾ। ਹਾਂਜੀ, ਤੇ ਕੀ ਡਿਮਾਂਡ ਕਰਦੇ ਹੋ?
ਇਹਦਾ ਹੀ 140 ਹੈ।
ਮਾਨਦਾਨ?
ਮਾਨਤਾਨ 130 ਦੀ ਦੇ ਦੇ।
ਨੰਬਰ ਦੱਸ ਦਿਓ।
94639 36857।
ਹਾਂਜੀ। ਠੀਕ ਹੈ।